ਪਿੰਡ ਦੇ ਇੱਕ ਛੋਟੇ ਜਿਹੇ ਘਰ ਵਿੱਚ ਜੀਵਨ ਕੌਰ ਆਪਣੇ ਦੋ ਬੱਚੇ ਗੁਰਪ੍ਰੀਤ ਤੇ ਮਨਪ੍ਰੀਤ ਨਾਲ ਰਹਿੰਦੀ ਸੀ। ਮਾਂ ਦਾ ਜੀਵਨ ਬੱਚਿਆਂ ਲਈ ਬਸ ਕੁਰਬਾਨੀ ਬਣ ਗਈ। ਉਸਦਾ ਪਤੀ ਸਾਲ ਪਹਿਲਾਂ ਇਸ ਦੁਨੀਆ ਤੋਂ ਚਲਾ ਗਿਆ, ਪਰ ਜੀਵਨ ਕੌਰ ਨੇ ਕਦੇ ਵੀ ਜ਼ਿੰਦਗੀ ਵਿੱਚ ਹਾਰ ਨਹੀਂ ਮੰਨੀ। ਉਹ ਹਰ ਰੋਜ਼ ਸਵੇਰੇ ਘਰ-ਘਰ ਕੰਮ ਕਰਦੀ, ਰਾਤ ਨੂੰ ਸਿਲਾਈ ਮਸ਼ੀਨ ਚਲਾਉਂਦੀ ਤੇ ਬਸ ਇੱਕ ਸੋਚਦੀ, ਗੁਰਪ੍ਰੀਤ ਤੇ ਮਨਪ੍ਰੀਤ ਦੀ ਜ਼ਿੰਦਗੀ ਸੁਧਾਰਨੀ ਹੈ। ਇੱਕ ਰਾਤ ਗੁਰਪ੍ਰੀਤ ਨੇ ਆਪਣੀ ਮਾਂ ਨੂੰ ਦੇਖਿਆ। ਲੈਂਪ ਦੀ ਧੁੰਦਲੀ ਰੋਸ਼ਨੀ ਹੇਠਾਂ ਉਹ ਮਸ਼ੀਨ ਚਲਾ ਰਹੀ ਸੀ। ਗੁਰਪ੍ਰੀਤ ਨੇ ਹੌਲੀ ਜਿਹੇ ਪੁੱਛਿਆ, "ਮਾਂ, ਤੂੰ ਹਰ ਵੇਲੇ ਕੰਮ ਹੀ ਕਰਦੀ ਰਹਿੰਦੀ ਹੈ, ਤੈਨੂੰ ਕਦੇ ਵੀ ਥਕਾਵਟ ਨਹੀਂ ਹੁੰਦੀ?" ਮਾਂ ਹੱਸ ਕੇ ਕਹਿੰਦੀ, "ਪੁੱਤ, ਮਾਂ ਨੂੰ ਬਸ ਆਪਣੇ ਬੱਚੇ ਹੀ ਖੁਸ਼ ਚਾਹੀਦੇ ਹਨ। ਥਕਾਵਟ ਤਾਂ ਤਦ ਹੀ ਹੁੰਦੀ ਹੈ ਜਦ ਮਨ ਥੱਕੇ, ਪਰ ਮੇਰਾ ਮਨ ਤਾਂ ਤੇਰੇ ਸੁਪਨਿਆਂ 'ਚ ਹੈ।" ਕਈ ਸਾਲਾਂ ਦੀ ਮਿਹਨਤ ਨਾਲ ਗੁਰਪ੍ਰੀਤ ਨੇ ਸਕੂਲ ਵਿੱਚ ਬਹੁਤ ਵਧੀਆ ਨਤੀਜਾ ਹਾਸਲ ਕੀਤਾ। ਉਸ ਨੂੰ ਸ਼ਹਿਰ ਦੇ ਇੱਕ ਵਧੀਆ ਕਾਲਜ ਵਿੱਚ ਦਾਖਲਾ ਮਿਲਿਆ, ਪਰ ਸ਼ਹਿਰ ਜਾਣ ਲਈ ਪੈਸੇ ਕਿੱਥੇ ਸਨ? ਇੱਕ ਦਿਨ ਗੁਰਪ੍ਰੀਤ ਨੇ ਵੇਖਿਆ ਕਿ ਮਾਂ ਆਪਣੇ ਗਹਿਣੇ ਸੁਨਿਆਰੇ ਨੂੰ ਦੇ ਰਹੀ ਸੀ। ਗੁਰਪ੍ਰੀਤ ਨੇ ਪੁੱਛਿਆ, "ਮਾਂ, ਤੂੰ ਇਹ ਕੀ ਕਰ ਰਹੀ ਹੈ?" ਜੀਵਨ ਕੌਰ ਨੇ ਹੌਲੀ ਦੇਣੇ ਜਵਾਬ ਦਿੱਤਾ, "ਪੁੱਤਰ, ਇਹ ਗਹਿਣੇ ਤਾਂ ਟੁੱਟ ਗਏ ਹਨ। ਮੇਰੇ ਲਈ ਗਹਿਣੇ ਤੂੰ ਤੇ ਮਨਪ੍ਰੀਤ ਹੈ। ਜਦ ਤੂੰ ਸਫਲ ਹੋਵੇਗਾ, ਉਹੀ ਮੇਰੇ ਸੋਨੇ ਲਈ ਮਾਲਾ ਹੋਵੇਗੀ।" ਕਈ ਸਾਲ ਬਾਅਦ ਗੁਰਪ੍ਰੀਤ ਨੇ ਇੰਜੀਨੀਅਰ ਬਣ ਕੇ ਆਪਣੀ ਕਮਾਈ ਦਾ ਪਹਿਲਾ ਚੈੱਕ ਮਾਂ ਦੇ ਹੱਥ ਵਿੱਚ ਰੱਖਿਆ। ਉਹ ਕਹਿੰਦਾ ਹੈ, "ਮਾਂ, ਇਹ ਸਭ ਕੁਝ ਤੇਰੇ ਲਈ ਹੈ, ਹੁਣ ਤੂੰ ਕੰਮ ਨਹੀਂ ਕਰੇਗੀ।" ਮਾਂ ਦੀਆਂ ਅੱਖਾਂ 'ਚ ਆਂਸੂ ਨਾਲ ਭਰ ਗਈਆਂ। ਉਸਨੇ ਹੌਲੀ ਦੇਣੇ ਜਵਾਬ ਦਿੱਤਾ, "ਪੁੱਤਰ ਪੁੱਤਰ ਮੈਨੂੰ ਇਸ ਸਭ ਦੀ ਲੋੜ ਨਹੀਂ। ਮੇਰੀ ਮੇਰੀ ਖੁਸ਼ੀ ਤਾਂ ਹੁੰਦੀ ਹੈ ਜਦ ਮਾਂ ਦੇ ਬੱਚੇ ਖੁਸ਼ ਹੋਣ, ਮੇਰੇ ਲਈ ਕਾਫੀ ਹੈ।" ਮਾਂ ਦੀਆਂ ਇਹ ਗੱਲਾਂ ਗੁਰਪ੍ਰੀਤ ਨੂੰ ਸਦਾ ਹੀ ਯਾਦ ਰਹਿਣਗੀਆਂ। ਉਹ ਸਮਝ ਗਿਆ, ਉਹ ਇੱਕ ਛਾਂ ਵਰਗੀ ਹੁੰਦੀ ਹੈ ਜੋ ਹਮੇਸ਼ਾ ਧੁੱਪ ਤੋਂ ਬਚਾਉਂਦੀ ਹੈ। ਮਾਂ ਦੀ ਕੁਰਬਾਨੀ ਸਭ ਤੋਂ ਵੱਡੀ ਦੌਲਤ ਹੈ। ਉਹ ਸਾਡੇ ਲਈ ਸਭ ਕੁਝ ਕਰਦੀ ਹੈ, ਬਿਨਾਂ ਕਿਸੇ ਉਮੀਦ ਦੇ। ਅਸੀਂ ਇਸ ਪਿਆਰ ਦਾ ਮਾਣ ਕਰੀਏ, ਮਾਂ ਦੀ ਕੁਰਬਾਨੀ ਨੂੰ ਕਦੇ ਨਾ ਭੁੱਲੀਏ।